ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਗੁਡ ਮੋਰਨਿੰਗ। ਸੁਬਾਹ ਦੇ ਸੁਬਾਹ ਦੇ ਵੱਜ ਚੁੱਕੇ ਆ ਪੰਜ, ਪੰਜ ਵੱਜਣ ਚ ਸੱਤ ਮਿੰਟ ਰਹਿ ਗਏ ਤੇ ਆਪਾਂ ਉੱਠੇ ਸੀ ਸਾਢੇ ਚਾਰ। ਪੱਠੇ ਪੁੱਠੇ ਪਾ ਤੇ ਪਸ਼ੂਆਂ ਨੂੰ ਤੇ ਪੱਠੇ ਪਾ ਕੇ ਜੋਤ ਆਪਣੀ ਜਗਦੀ ਹੁੰਦੀ ਸਾਰੀ ਰਾਤ ਤੇ ਘਿਓ ਘਿਓ ਪਾ ਦਈਦਾ ਵਿੱਚ ਦੀ। ਹੁਣ ਆਪਾਂ ਮਾਤਾ ਨੂੰ ਮੱਥਾ ਮੁੱਥਾ ਟੇਕ ਲਿਆ ਉੱਠ ਕੇ ਫਿਰ ਤੋਂ ਤੇ
ਅਮੁੱਲ ਗੁਣ ਮੁੱਲ ਵਪਾਰ, ਮੁੱਲ ਵਪਾਰੀ ਅਮੁੱਲ ਭੰਡਾਰ।
ਹੁਣ ਆਪਾਂ ਬਣਾਵਾਂਗੇ
ਮੁੱਲ ਆਪਣੇ ਮੁੱਲ ਜਾਏ, ਮੁੱਲ ਭਏ ਮੁੱਲ ਸਮਾਏ।
ਹੁਣ ਆਪਾਂ ਬਣਾਵਾਂਗੇ ਚਾਹ। ਤੇ ਸਾਰੇ ਮੇਰੇ ਭੈਣ ਭਰਾਵਾਂ ਨੂੰ ਫਿਰ ਤੋਂ ਗੁੱਡ ਮੋਰਨਿੰਗ।
ਅਮੁੱਲ ਧਰਮ ਮੁੱਲ ਜੁਗਾਰ, ਮੁੱਲ ਪੁੰਨ ਮੁੱਲ ਪਰਵਾਨ।
ਹੁਣ ਆਪਾਂ ਚਾਹ ਬਣਾਵਾਂਗੇ, ਚਾਹ ਬਣਾ ਕੇ ਫਿਰ ਆਪਾਂ ਚੋਵਾਂਗੇ ਧਾਰ।
ਅਮੁੱਲ ਬਖਸ਼ੀਸ ਅਮੁੱਲ ਨਿਸਾਰ, ਮੁੱਲ ਕਰਮ ਮੁੱਲ ਪੁਰਮ।
ਦੇਖੋ ਕਿੰਨਾ ਹਨੇਰਾ ਪਿਆ ਏ,
ਅਮੁੱਲ ਮੁੱਲ ਆਖਿਆ ਨ ਜਾਏ, ਆਸਾ ਕਰੇ ਲਿਵ ਲਾਏ। ਆਪ ਮੁਰਾਰ, ਆਪੇ ਪਰੇ ਕਰੇ ਵਸਿਆ।
ਬਹੁਤ ਹਨੇਰਾ ਪਿਆ ਹਜੇ।
ਆਪੇ ਬਰਮੈ ਆਪੇ ਇੰਦਰ, ਆਖੈ ਮੂਰਤੀ ਕੈ ਗੋਵਿੰਦ।
ਚਾਬੀ ਤਾਂ ਲੈ ਕੇ ਨਹੀਂ ਆਂਦੀ। ਅੱਧੇ ਨੀਂਦ 'ਚ ਹੋਈਦਾ ਸਵੇਰੇ, ਉੱਠਣਾ ਤਾਂ ਪੈਂਦਾ ਛੇਤੀ, ਪਰ ਅੱਧੇ ਨੀਂਦ ਵਿੱਚ ਹੋਈਦਾ ਏ, ਕਿਉਂਕਿ ਆਪਾਂ ਰਾਤ ਨੂੰ ਮੈਨੂੰ ਵੱਜ ਗਏ ਸੀ ਬਾਰਾਂ ਸੌਂਦੀ ਸੌਂਦੀ ਨੂੰ, ਬਾਰਾਂ ਵੱਜ ਗਏ ਸੌਂਦੀ ਨੂੰ, ਤੇ ਸੁਬਾਹ ਲਗਭਗ ਬਾਰਾਂ ਵਜੇ ਸੌਂ ਕੇ ਤੇ ਤਿੰਨ ਚਾਰ ਵਾਰੀ ਉੱਠ ਖੜੀ ਸੀ ਵਿੱਚ ਦੀ, ਤੇ ਹੁਣ ਮੈਂ ਸਾਢੇ ਚਾਰ ਪਰਮਾਨੈਂਟਲੀ ਉੱਠ ਖੜੀ।
ਆਖੈ ਈਸ਼ਰ ਆਖੈ ਸਿੱਧ, ਆਖੈ ਕੇਤੇ ਕੀਤੇ ਬੁੱਧ। ਆਖੇ ਰਾਜਾ ਆਖੈ ਦੇਵ, ਆਖੈ ਨਾਨਕ ਜਾਣੈ ਸਾਚਾ ਹੋਏ।
ਤੇ ਬਸ ਚਾਰ ਕੁ ਘੰਟੇ ਜਾਣੀ ਦੀ ਸੌਣਾ ਹੁਣ ਸਾਰਾ ਦਿਨ, ਸਾਰਾ ਦਿਨ ਹੁਣ ਚੱਲੀ ਜਾਣਾ ਏ,
ਦੁਆਰਾ
ਸਾਰਾ ਦਿਨ ਹੁਣ ਚੱਲੂਗਾ ਕੰਮ। ਹੁਣ ਆਪਾਂ ਲੱਭਦੇ ਹਾਂ ਚਾਬੀ, ਚਾਬੀਆਂ ਜ਼ਿਆਦੇ ਆ ਤੇ ਇਹਦੇ ਵਿੱਚ ਪਤਾ ਨਹੀਂ ਲੱਗਦਾ ਰਸੋਈ ਦੀ ਚਾਬੀ ਕਿਹੜੀ ਆ,
ਕਿਹਾ ਨਿਤ ਵਾਜਿਆ ਨਾ ਜਾਣੇ ਕਾ ਸੰਖਾ, ਕੇਤੇ ਵਾਵਣਹਾਰੇ, ਕੇਤੇ
ਕਿਉਂਕਿ ਜਿੰਦਾ ਲਾ ਕੇ ਸੌਂਈਦਾ ਏ।
ਕੇਤੇ ਗਾਵਨ ਹਾਰੇ।
ਵੀ ਘਰ ਆਪਣਾ ਖੇਤਾਂ 'ਚ ਆ, ਸਾਰੀ ਰਸੋਈਆਂ ਨੂੰ ਵੀ ਜਿੰਦੇ ਲਾ ਕੇ ਸੌਂਈਦਾ।
ਗਾਵੇ ਕਉਨ ਕਵਣ
ਅੱਜ ਕੱਲ੍ਹ ਸਮਾਂ ਬਹੁਤ ਮਾੜਾ ਏ, ਸਮਾਂ ਬਹੁਤ ਮਾੜਾ ਏ ਅੱਜ ਕੱਲ੍ਹ, ਇਸ ਕਰਕੇ ਹੁਣ ਆਪਾਂ ਬਣਾਵਾਂਗੇ ਚਾਹ।
ਗਾਵੇ ਜੱਟ ਪੰਜਾਬੀ ਅੰਦਰ, ਗਾਵਨ ਚਾਰੇ ਗਾਵੇ Jatti Jatti
ਸਰਦਾਰ ਜੀ ਆਉਣਗੇ ਸੱਤ ਵਜੇ ਤੇ ਆਪਾਂ ਉਦੋਂ ਨੂੰ ਕੰਮ ਕੁੰਮ ਸਾਰੇ ਨਿਬੇੜ ਦੇਣੇ ਆ, ਫਿਰ ਉਹਨਾਂ ਨੂੰ ਚਾਹ ਬਣਾ ਕੇ ਦੇਵਾਂਗੇ। ਹੁਣ ਅਸੀਂ ਚਾਹ ਪੀਂਦੇ ਹਾਂ, ਸਿਮਰਨ ਤੇ ਮੈਂ।
ਗਾਵਣ ਰਤਨ
ਆਹ ਚੱਕੋ ਚਾਹ ਦਾ ਪਾਣੀ ਪਾ ਰਹੇ ਹਾਂ ਆਪਾਂ।
ਭੰਡਾਰ ਕਰ ਕਰ ਕੇ ਘਾਟੇ ਗਈ ਸੁਜਨੋ ਗਾਵੇ ਜੋ ਭਾਵਨ ਰਤੇ ਤੇਰੇ
ਚੱਲ ਪਿਆ ਗੈਸ।
ਹੋਰ ਕੇਤੇ ਗਾਵਨ ਗੁਣ ਕੇਤੇ ਆਵਨ ਰੂਪ ਨਾਨਕ ਤੇ ਪਿਆਰੇ।
ਦਲਜੀਤ ਰੋਂਦੀ ਪਈ ਆ। ਬਾਹਰ ਆਪਾਂ ਨੂੰ ਰਾਖੀ ਬਹਿਣਾ ਪੈਂਦਾ ਹੈ ਹਨਾ, ਵੀ ਕੁੱਤੇ ਆ ਜਾਂਦੇ ਆ। ਬਾਈ ਹੁਣ ਚਲਾ ਗਿਆ ਆਪਦੇ ਘਰੇ ਤੇ ਹੁਣ ਆਪਾਂ ਨੂੰ ਬਾਹਰ ਬਹਿਣਾ ਪਊਗਾ। ਨਹੀਂ ਤਾਂ ਆਪਦਾ ਏਸੀ ਛੱਡ ਕੇ ਪੈ ਜਾਈਦਾ ਆਰਾਮ ਨਾਲ। ਹੁਣ ਆਪਾਂ ਨੂੰ ਬਾਹਰ ਬਹਿਣਾ ਪਊਗਾ ਕਿਉਂਕਿ ਹੱਡਾ ਰੋੜੀ ਆਪਣੇ ਵਾਲੇ ਕੁੱਤੇ ਆਉਂਦੇ ਆ। ਅੱਗੇ ਵੀ ਇੱਕ ਦੋ ਵਾਰੀ ਆ ਗਏ ਸੀਗੇ, ਪਿੰਡ 'ਚ ਵੀ ਆ ਜਾਂਦੇ ਆ। ਆਹ ਪਾਵਾਂਗੇ ਆਪਾਂ ਚਾਹ 'ਚ ਗੁੜ। ਖੰਡ ਜਿਵੇਂ ਕਿ ਤੁਹਾਨੂੰ ਪਤਾ ਆਪਾਂ ਯੂਜ਼ ਕਰਦੇ ਨਹੀਂ। ਥੋੜ੍ਹਾ ਜਿਹਾ ਗੁੜ ਤੇ ਥੋੜ੍ਹੀ ਜਿਹੀ ਪਾਵਾਂਗੇ ਸ਼ੱਕਰ, ਇੰਨੀ ਕੁ ਸ਼ੱਕਰ ਪਾਵਾਂਗੇ ਚਾਹ ਦੇ ਵਿੱਚ। ਚਾਹ ਆਪਣੀ ਬਣ ਜੂਗੀ ਚਕਾਚਕ। ਫਿਰ ਆਪਾਂ ਇਸ ਤੋਂ ਬਾਅਦ ਚਾਹ ਪੀਵਾਂਗੇ, ਚਾਹ ਬਣਾ ਕੇ ਚਾਹ ਪੀਵਾਂਗੇ। ਚਾਹ ਤੋਂ ਬਾਅਦ ਫਿਰ ਧਾਰ ਧੂਰ ਚੋਵਾਂਗੇ। ਤੇ ਇਹ ਸੀਗੀ ਆਪਣੀ ਦਿਨ ਦੀ ਸ਼ੁਰੂਆਤ। ਤੇ ਕਿਵੇਂ ਲੱਗਿਆ ਗਾਈਸ ਸਾਡਾ ਸੁਬਾਹ ਦਾ ਫਸਟ ਵਲੌਗ, ਤੇ ਇੱਕ ਵਾਰੀ ਜ਼ਰੂਰ ਦੱਸਿਓ। ਤੇ ਓਕੇ ਬਾਏ ਸਾਰੇ ਮੇਰੇ ਭੈਣ ਭਰਾਵਾਂ ਨੂੰ ਗੁੱਡ ਮੋਰਨਿੰਗ ਫਿਰ ਤੋਂ। ਤੇ ਵਾਹਿਗੁਰੂ ਜੀ ਚੜ੍ਹਦੀਆਂ ਕਲਾਂ ਰੱਖਣ। ਤੇ ਉੱਠ ਜਾਓ ਮੇਰੇ ਭੈਣ ਭਰਾਵੋ, ਟਾਈਮ ਹੋ ਗਿਆ ਸੁਬਾਹ ਦਾ। ਸੁਬਾਹ ਜਲਦੀ ਉੱਠਿਆ ਕਰੋ। ਸੁਬਾਹ ਜਲਦੀ ਉੱਠਣ ਨਾਲ ਕੋਈ ਬਿਮਾਰੀਆਂ ਨਹੀਂ ਲੱਗਦੀਆਂ, ਸਿਹਤ ਤੰਦਰੁਸਤ ਰਹਿੰਦੀ ਆ। ਵਾਹਿਗੁਰੂ ਦਾ ਨਾਮ ਲਿਆ ਕਰੋ ਉੱਠ ਕੇ। ਬਾਏ ਬਾਏ, ਆਪਾਂ ਲੈਂਦੇ ਹਾਂ ਉੱਠ ਕੇ YouTube ਦਾ ਨਾਮ। ਚਲੋ ਬਾਏ ਬਾਏ ਗਾਈਸ।